ਜੈ ਸ਼੍ਰੀ ਬਾਲਾ ਜੀ।
ਸੋਚੋ, ਮੈਂ ਬਹੁਤ ਛੋਟੀ ਸੀ ਜਦੋਂ ਦੇ ਮੇਰੇ ਨਾਨਾ ਜੀ ਕਰ ਰਹੇ ਹੈ। ਠੀਕ ਹੈ, ਮੈਂ ਆਂਦੀ ਰਹੀ ਹਾਂ ਇੱਥੇ, ਅੱਧੇ ਤੋਂ ਜ਼ਿਆਦਾ ਮੈਨੂੰ ਜਾਣਦੇ ਹੋਣਗੇ, ਸ਼ਾਇਦ ਮੈਂ ਵੱਡੀ ਹੋ ਗਈ ਇਸ ਵੇਲੇ, ਪਰ ਜੋ ਇਹ ਰਾਤੀ ਹੋਇਆ ਉਹ ਹੋਣ ਵਾਲਾ ਨਹੀਂ ਸੀਗਾ ਔਰ ਉਹ ਟੋਲਰੇਟ ਨਹੀਂ ਕੀਤਾ ਜਾਏਗਾ।
ਨਹੀਂ ਕੀਤਾ ਜਾਏਗਾ,
ਉਹ ਬੰਦਾ ਉਹਨਾਂ ਨੂੰ ਆਏਗਾ।
ਮੈਂ ਕਿਹਾ
ਇਹ ਬੇਟੀ ਦੀ ਭਾਵਨਾ ਨੂੰ ਇੱਕ ਮਿੰਟ ਜਰਾ, ਇਹ ਬੇਟੀ ਦੀ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਿਆਂ ਨੇ ਇੱਕ ਵਾਰੀ ਸ਼ੇਮ ਸ਼ੇਮ।
ਮੇਰਾ
ਬੇਅਦਬੀ ਕਰਨ ਵਾਲਿਆਂ ਦੀ ਜਾਂ ਮੰਦਰ ਦੀ ਵਿਵਸਥਾ ਨੂੰ ਖਰਾਬ ਕਰਨ ਵਾਲਿਆਂ ਦੀ ਵਿਰੁੱਧ ਕੋਈ ਪਰਚਾ ਖਰਚਾ ਕਰਦੇ ਆ, ਕੋਈ ਗੱਲ ਨਹੀਂ, ਖਰਚਾ ਔਰ ਪਰਚਾ ਸਾਡੇ ਭਾਗਾਂ 'ਚ ਲਿਖਿਆ, ਕੋਈ ਗੱਲ ਨਹੀਂ, ਕਰਾਈ ਜਾਓ, ਕੋਈ ਬੋਝ ਨਹੀਂ ਉਸ ਚੀਜ਼ ਦਾ। ਪਰ ਮੈਂ ਉਹਨਾਂ ਬੰਦਿਆਂ ਨੂੰ ਵੀ ਕਹਿ ਦਿੰਦਾ ਵੀ ਸਰਕਾਰਾਂ 5 ਸਾਲ ਲਈ ਆਉਂਦੀਆਂ, 5 ਸਾਲਾਂ ਦੀ ਤਾਕਤ ਤੋਂ ਬਾਅਦ ਸਾਡੇ ਕੋਲ ਜਿਹੜੀ ਤਾਕਤ ਹੈ ਉਹ ਸਾਰੀ ਜ਼ਿੰਦਗੀ ਲਈ ਹੈ। ਉਹ ਤਾਕਤ ਨਹੀਂ ਸਾਡੀ ਜਾਣੀ ਕਿਤੇ, ਤੁਹਾਡੀ ਤਾਕਤ 5 ਸਾਲ ਬਾਅਦ ਚਲੇ ਜਾਣੀ ਹੈ।
ਵੀ ਜੇ ਇੱਥੇ ਪਾਰਟੀਬਾਜ਼ੀ ਕਰਨੀ ਆ ਤੇ ਅਸੀਂ ਤਾਂ ਇਕਜੁੱਟ ਹੋ ਕੇ ਗੱਲ ਕਰਦੇ ਆ, ਫਿਰ ਸਿੱਧੇ ਸਿੱਧੇ ਹੋ ਜਾਂਗੇ, ਕੋਈ ਦਿੱਕਤ ਨਹੀਂ ਸਾਨੂੰ। ਸਾਰੇ ਅੱਜ ਤੱਕ ਲੁਧਿਆਣੇ ਦੀ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਧਰਮ ਦੇ ਮਾਮਲੇ ਤੇ ਹਮੇਸ਼ਾ ਅਸੀਂ ਇਕੱਠੇ ਰਹੇ ਆ। ਆਪਣੇ ਵਿਚਾਰਾਂ ਦੀ ਲੜਾਈ ਅਸੀਂ ਇਲੈਕਸ਼ਨਾਂ 'ਚ ਲੜਦੇ ਆ, ਕੋਈ ਨਹੀਂ, ਇਹਦੇ 'ਚ ਕੋਈ ਗੁਰੇਜ਼ ਨਹੀਂ ਆ, ਲੇਕਿਨ ਜਦੋਂ ਧਰਮ ਦੀ ਗੱਲ ਆਈ ਆ ਤੇ ਅਸੀਂ ਇਕੱਠੇ ਆ। ਅੱਜ ਵੀ ਤੁਹਾਨੂੰ ਇਹ ਵਾਅਦਾ ਕਰਦੇ ਆ, ਜਿਸ ਨੂੰ ਮਿੰਨਤ ਕਰਨੀ ਪਈ, ਹੱਥ ਜੋੜ ਕੇ ਬੇਨਤੀ ਕਰਨੀ ਪਈ, ਉਹਨੂੰ ਬੇਨਤੀ ਵੀ ਕਰਾਂਗੇ, ਲੇਕਿਨ ਜੇ ਲੜਨਾ ਪਿਆ, ਸਾਹਮਣੇ ਖੜਨਾ ਪਿਆ ਤੇ ਅਸੀਂ ਤੁਹਾਡੇ ਨਾਲ ਆ, ਅਸੀਂ ਪਿੱਛੇ ਨਹੀਂ।
ਜੈ ਸ਼੍ਰੀ ਰਾਮ।
ਮੈਂ ਬਹੁਤ ਛੋਟੀ ਸੀ ਜਦੋਂ ਦੇ ਮੇਰੇ ਨਾਨਾ ਜੀ ਕਰ ਰਹੇ ਹੈ। ਠੀਕ ਹੈ, ਮੈਂ ਆਂਦੀ ਰਹੀ ਹਾਂ ਇੱਥੇ, ਅੱਧੇ ਤੋਂ ਜ਼ਿਆਦਾ ਮੈਨੂੰ ਜਾਣਦੇ ਹੋਣਗੇ, ਸ਼ਾਇਦ ਮੈਂ ਵੱਡੀ ਹੋ ਗਈ ਇਸ ਵੇਲੇ, ਪਰ ਜੋ ਇਹ ਰਾਤੀ ਹੋਇਆ ਉਹ ਹੋਣ ਵਾਲਾ ਨਹੀਂ ਸੀਗਾ ਔਰ ਉਹ ਟੋਲਰੇਟ ਨਹੀਂ ਕੀਤਾ ਜਾਏਗਾ।
ਨਹੀਂ ਕੀਤਾ ਜਾਏਗਾ,
ਉਹ ਬੰਦਾ ਉਹਨਾਂ ਨੂੰ ਆਏਗਾ।
ਮੈਂ ਕਿਹਾ
ਇਹ ਬੇਟੀ ਦੀ ਭਾਵਨਾ ਨੂੰ ਇੱਕ ਮਿੰਟ ਜਰਾ, ਇਹ ਬੇਟੀ ਦੀ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਿਆਂ ਨੇ ਇੱਕ ਵਾਰੀ ਸ਼ੇਮ ਸ਼ੇਮ।
ਮੇਰਾ
ਤੋ ਅੱਜ ਮੌਜੂਦ ਹਾਂ ਲੁਧਿਆਣੇ ਵਿਖੇ ਦਰੇਸੀ ਗਰਾਊਂਡ ਦੇ ਵਿੱਚ, ਜੋ ਕਿ ਬਾਲਾ ਜੀ ਦਾ ਮੰਦਿਰ ਹੈ, ਪੁਰਾਤਨ ਮੰਦਿਰ ਹੈ ਔਰ ਰਾਮਲੀਲਾ ਜੋ ਕਮੇਟੀ ਰਜਿਸਟਰਡ ਵੱਲੋਂ ਅੱਜ ਅਸੀਂ ਇੱਥੇ ਆਏ ਹਾਂ ਤੇ ਮੰਦਿਰ ਨੂੰ ਲੈ ਕੇ ਆਪਸ ਦੇ ਵਿੱਚ ਭਗਤ ਜਨਾਂ ਵਿੱਚ ਕੋਈ ਆਪਸ ਦੇ ਵਿੱਚ ਕੋਈ ਝਗੜਾ ਹੋਇਆ। ਇੱਕ ਪਾਸੇ ਦਾ ਕਹਿਣਾ ਵੀ ਮੰਦਿਰ ਕਮੇਟੀ ਦੇ ਵਿੱਚ ਲੰਗਰ ਨੂੰ ਲੈ ਕੇ ਕੋਈ ਪਰਿਸਥਿਤੀ ਖਰਾਬ ਹੋਈ ਔਰ ਉਹਦੇ ਤੇ ਕੋਈ ਬੋਲਚਾਲ ਦੇ ਖਿਲਾਫ ਕਿਸੇ ਨੇ ਆਵਾਜ਼ ਉਠਾਈ ਤੇ ਉਸ ਦੌਰਾਨ ਉਹ ਝਗੜਾ ਹੋ ਗਿਆ ਤੇ ਝਗੜੇ ਦੇ ਵਿੱਚ ਇੱਕ ਦੂਸਰੇ ਦੇ ਉੱਪਰ ਕੁੱਟਮਾਰ ਦੇ ਦੋਸ਼ ਵੀ ਲੱਗੇ ਨੇ ਔਰ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ।
ਔਰ ਅੱਜ ਕਈ ਹਿੰਦੂ ਜਥੇਬੰਦੀਆਂ ਵੱਲੋਂ ਅੱਜ ਮੀਟਿੰਗ ਰੱਖੀ ਗਈ ਹੈ ਬਾਲਾ ਜੀ ਦੇ ਮੰਦਿਰ ਦੇ ਵਿੱਚ। ਉਹ ਰੋਸ਼ ਪਾਇਆ ਗਿਆ ਹਰ ਵੱਲੋਂ ਵੀ ਹਿੰਦੂ ਸੰਗਠਨਾਂ ਨੇ ਇਸ ਗੱਲ ਤੋਂ ਬੜਾ ਰੋਸ਼ ਪਾਇਆ ਵੀ ਇਹ ਗੱਲ ਨਹੀਂ ਸੀ ਹੋਣੀ ਚਾਹੀਦੀ, ਔਰ ਉਹਨਾਂ ਨੇ ਦੂਜੇ ਬੰਦਿਆਂ ਨੂੰ ਬੜਾ ਕ੍ਰਿਟੀਸਾਈਜ਼ ਕੀਤਾ ਵੀ ਉਹਨਾਂ ਨੇ ਇਹ ਗੱਲ ਕਰਕੇ ਹਿੰਦੂ ਧਰਮ ਤੇ ਆਸਥਾ ਨੂੰ ਠੇਸ ਪਹੁੰਚਾਈ ਹੈ। ਔਰ ਅੱਗੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਉਹਦੀ ਜੋ ਕੰਪਲੇਂਟ ਦਿੱਤੀ ਹੈ ਔਰ ਕੱਲ੍ਹ ਦਾ ਸਮਾਂ 11:30 ਵਜੇ ਦਾ ਰੱਖਿਆ ਵੀ ਅਗਰ ਪੁਲਿਸ ਪ੍ਰਸ਼ਾਸਨ ਸਾਡੀ ਕੰਪਲੇਂਟ ਦੇ ਆਧਾਰ ਤੇ ਕਾਰਵਾਈ ਕਰੇਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਸੜਕਾਂ ਦੇ ਉੱਤੇ ਉਤਰਾਂਗੇ ਔਰ ਹੱਕ ਲੈਣ ਲਈ, ਹਿੰਦੂ ਧਰਮ ਨੂੰ ਬਚਾਉਣ ਲਈ ਅਸੀਂ ਸੜਕਾਂ ਵੀ ਜਾਮ ਕਰਾਂਗੇ। ਦੇਖੋ ਤਸਵੀਰਾਂ।
ਜਦੋਂ ਦੇ ਮੇਰੇ ਨਾਨਾ ਜੀ ਕਰ ਰਹੇ ਹੈ, ਠੀਕ ਹੈ, ਮੈਂ ਆਂਦੀ ਰਹੀ ਹਾਂ ਇੱਥੇ, ਅੱਧੇ ਤੋਂ ਜ਼ਿਆਦਾ ਮੈਨੂੰ ਜਾਣਦੇ ਹੋਣਗੇ, ਸ਼ਾਇਦ ਮੈਂ ਵੱਡੀ ਹੋ ਗਈ ਇਸ ਵੇਲੇ, ਪਰ ਜੋ ਇਹ ਰਾਤੀ ਹੋਇਆ ਉਹ ਹੋਣ ਵਾਲਾ ਨਹੀਂ ਸੀਗਾ ਔਰ ਟੋਲਰੇਟ ਨਹੀਂ ਕੀਤਾ ਜਾਏਗਾ।
ਭੈਣ ਜੀ, ਨਹੀਂ ਕੀਤਾ ਜਾਏਗਾ, ਤਾਂ ਹੀ ਇਹ ਸਾਰੇ ਇਕੱਠੇ ਆ।
ਬੰਦਾ ਅਗਰ ਇੱਥੇ ਆਏਗਾ, ਉਸ ਨੂੰ ਕੀਤਾ ਜਾਏਗਾ।
ਮੈਂ ਕਿਹਾ ਸ਼ੇਮ ਹੈ ਸਾਰ।
ਇਹ ਬੇਟੀ ਦੀ ਭਾਵਨਾ ਨੂੰ, ਇੱਕ ਮਿੰਟ ਜਰਾ, ਇਹ ਬੇਟੀ ਦੀ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ, ਇੱਕ ਮਿੰਟ ਜੀ, ਸਾਰਿਆਂ ਨੇ ਇੱਕ ਵਾਰੀ ਸ਼ੇਮ ਸ਼ੇਮ।
ਬਚਪਨ ਮੇਰਾ ਬਚਪਨ
ਠੀਕ ਹੈ, ਠੀਕ ਹੈ ਜੀ।
ਮੈਂ ਇੱਥੇ ਜਦ ਦਾ, ਇੱਕ ਮਿੰਟ ਭਈਆ, ਇੱਕ ਮਿੰਟ, ਜਦ ਦਾ ਇੱਥੇ ਲੰਗਰ ਲੱਗਦਾ ਸੀ, ਏਦਾਂ ਹੀ ਮੇਰੀ ਆਵਾਜ਼ ਬਹੁਤ ਹੈ। ਮੈਂ ਟੀਚਰ ਹੈ, ਮੇਰੀ ਆਵਾਜ਼ ਬਿਨਾਂ ਮਾਈਕ ਤੋਂ ਬੜੀ ਹੈ। ਮੈਂ ਸਾਫ਼ ਕਹਿ ਰਹੀ ਹਾਂ, ਲੰਗਰ ਇੱਥੇ ਲੱਗਦਾ ਸੀ, ਉਦੋਂ ਤੋਂ ਅਸੀਂ ਆਪਣੇ ਹੱਥੀਂ ਸੇਵਾ ਕਰਦੇ ਆ ਰਹੇ ਹਾਂ।
ਭਾਜੀ, ਮਾਈਕ ਦੇ ਦਿਓ।
ਕਿਸੇ ਦੀ ਹਿੰਮਤ ਕਿੱਥੋਂ ਆਈ ਮੇਰੇ ਮਾਮੇ ਤੇ ਕਿਸੇ ਨੇ ਹੱਥ ਚੱਕਤਾ? ਔਰ ਸਾਰੇ ਏਦਾਂ ਹੀ ਹੈ। ਮੇਰੇ ਭਰਾ ਤੇ ਹੱਥ ਚੱਕਿਆ ਆ, ਇੰਨੇ ਕੈਮਰੇ ਸਾਰੇ ਸਾਡੇ ਵੱਲ ਦੇ ਹੈ। ਕੋਈ ਫੋਨ ਕੱਢਣ ਦਾ ਚੋਰ ਹੋ ਜਾਂਦਾ ਹੈ, ਜਿਹੜੇ ਮੇਰੇ ਭਰਾ ਤੇ ਹੱਥ ਚੱਕਿਆ ਗਿਆ। ਔਰ ਇਸ ਅੱਜ ਤੁਸੀਂ ਜੋ ਮਰਜ਼ੀ ਕਹੋ, ਇੱਥੇ ਕੀ ਹੁੰਦਾ ਕੀ ਨਹੀਂ ਹੁੰਦਾ, ਸਾਨੂੰ ਕੱਲ ਰਾਤ ਦਾ ਹੱਕ ਚਾਹੀਦਾ ਹੈ। ਜਿਹੜੇ ਮੈਂ ਨਹੀਂ ਕਹਿੰਦੀ ਅਸੀਂ ਸੇਵਾ ਕਰ ਰਹੇ ਹਾਂ ਤਾਂ, ਮੈਂ ਨਹੀਂ ਕਹਿ ਰਹੀ ਸੇਵਾ ਕਰਦੇ ਤਾਂ ਇੱਕ ਆਮ ਆਦਮੀ ਨਹੀਂ ਆ ਮਤਲਬ ਕੋਲੋਂ।
ਬਿਲਕੁਲ ਮਿਲੂਗਾ ਜੀ, ਹੱਥ ਕਰਕੇ ਖੜਾ ਕਰਕੇ ਸਮਰਥਨ ਕਰੋ, ਮਿਲੂਗਾ।
ਮੈਂ ਦੱਸਦੀ ਹਾਂ, ਪਰਸੋਂ ਮੈਂ ਡੰਡੀ ਸਵਾਮੀ ਦਾ ਚੌਂਕ ਕ੍ਰਾਸ ਕੀਤਾ, ਮੈਨੂੰ ਨਹੀਂ ਪਤਾ ਪਿੱਛੇ ਕੋਈ ਕਾਰ ਵਾਲਾ ਸੀ। ਉਹ ਇੱਕ ਬੰਦਾ ਆਇਆ, "मैडम, आपकी गाड़ी तेज है, मैडम, आपके पास ड्राइविंग लाइसेंस नहीं होगा, हेलमेट आपने पहना नहीं।" ਮੈਨੂੰ ਨਹੀਂ ਪਤਾ, ਇੱਕ ਬਹੁਤ ਏਦਾਂ ਹੀ ਮੇਰੇ ਮਾਮਾ ਜੀ ਵੱਕਣ ਕੋਲੋਂ ਲੰਘਦਾ ਇੱਕ ਸਰਦਾਰ ਜੀ ਆਏ, ਉਹਨਾਂ ਨੇ ਕਿਹਾ, "Who are you? ਤੂੰ ਕਿੱਦਾਂ ਗੱਲ ਕਰ ਰਿਹਾ ਲੇਡੀਜ਼ ਨਾਲ?" ਉਹਨੇ ਬੰਦੇ ਨੇ ਮੈਨੂੰ ਇਸ਼ਾਰਾ ਦਿੱਤਾ। ਮੈਂ it means ਉਹ ਜਿਹੜੇ ਆਏ, ਉਹਨਾਂ ਨੂੰ ਉਹਨਾਂ ਨੇ ਆਪੇ ਸੰਭਾਲਿਆ ਤੇ ਉਹ ਗੱਲ ਕਰਨ ਦੇ ਚੋਰ ਹੋ ਗਏ। ਉਹ ਅੱਜ ਚਿਤਕਾਰਾ ਜਿਹੜਾ ਚੂੜੀਆਂ ਪਾ ਕੇ ਅੱਜ ਘਰ ਬੈਠਾ ਹੈ, ਚੁੰਨੀਆਂ ਦੇ ਅੰਦਰ ਬਲ ਕੇ ਬੈਠਾ ਹੈ, ਉਹਨੂੰ ਕਹੋ ਦੁਬਾਰਾ ਇਸ ਮੰਦਰ 'ਚ ਨਾ ਦਿਖੇ। ਸਾਫ਼ ਕਹਿ ਦਿਓ, ਜਿਨ੍ਹਾਂ ਨੇ ਕੈਮਰੇ ਔਨ ਕੀਤੇ ਹੋਣ, ਜਿਨ੍ਹਾਂ ਨੇ ਨਹੀਂ ਕੀਤੇ ਹੋਣ, ਫੋਨ ਔਨ ਕਰ ਦਿਓ।
ਜੈਕਾਰਾ ਵੀਰ ਬਜਰੰਗੇ।
ਜੈ ਸ਼੍ਰੀ ਰਾਮ। ਇਸ ਬੱਚੀ ਦੀ ਭਾਵਨਾ ਜੋ ਕਿ ਪਰਿਵਾਰ ਜੇ ਅੱਜ ਉਹ ਦੱਸ ਰਹੀ ਹੈ ਕਿ ਉਹਦੇ ਨਾਨਾ ਜੀ ਨਾਲ ਇਹ ਬੱਚੀ ਵੀ ਸੇਵਾ ਕਰਦੀ ਸੀ ਇੱਥੇ। ਇਹ ਜਦੋਂ 11 ਦਿਨ ਸੇਵਾ ਹੁੰਦੀ ਹੈ ਜੀ, ਇਹ ਪੂਰਾ ਪਰਿਵਾਰ ਆਪਣੇ ਹੱਥਾਂ ਨਾਲ ਜਿਹੜੇ ਵੀ ਲੋੜਵੰਦ ਦੀ ਸੇਵਾ ਕਰਦੇ ਆ, ਜਿਹੜੇ ਵੀ ਨਾਲ ਚੱਲਦੇ ਆ, ਉਹਨਾਂ ਨੂੰ ਆਪਣੇ ਹੱਥਾਂ ਨਾਲ ਭੋਜਨ ਕਰਵਾਉਂਦੇ ਆ, ਰੋਜ਼ ਰੋਟੀ ਲੈ ਕੇ ਆਉਂਦੇ ਆ। ਔਰ ਅੱਜ ਆਪਾਂ ਉਹਨਾਂ ਉਸ ਪਰਿਵਾਰ ਨੇ ਸਿਰਫ
ਮੇਰਾ ਬੇਟਾ ਹਲੇ ਵੀ ਸੇਵਾ ਕਰਦਾ ਹੈ ਸੰਕਟ ਮੋਚਨ ਮੰਦਰ, ਉੱਥੇ ਉਹ ਕੀਰਤਨ ਕਰਦਾ, ਕੀਰਤਨ ਕਰਨ ਉਹ ਜਾਂਦਾ ਹੈ। ਸਾਡੇ ਪਰਿਵਾਰ 'ਚ ਹੀ ਸੰਸਕਾਰ ਹੈ, ਪਰ ਇਹਦਾ ਮਤਲਬ ਇਹ ਨਹੀਂ ਜਦ ਸਾਡੇ ਤੇ ਆਏਗੀ ਅਸੀਂ ਚੁੱਪ ਹੋ ਕੇ ਬਹਿ ਜਾਂਗੀਆਂ। ਸਾਨੂੰ ਨਾ ਫਿਰ ਇੱਕ ਦੁਰਗਾ ਵਾਂਗੂ ਲੜਨਾ ਵੀ ਸਿਖਾਇਆ।
ਮੈਂ ਬਿਲਕੁਲ ਭੈਣ ਜੀ, ਬਿਲਕੁਲ ਸਾਰੇ।
ਇਸ ਲਈ ਇਸ ਗੱਲ ਦਾ ਮੈਨੂੰ ਹੱਕ ਚਾਹੀਦਾ ਹੈ, ਜਿਹਨੇ ਹੱਥ ਚੱਕਿਆ, ਜਿਹਨੇ।
ਤੇ ਮੈਨੂੰ ਹੁਣ ਸਾਰੀ ਗੱਲ ਦਾ ਪਤਾ ਲੱਗਿਆ। ਇਹ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਧਾਰਮਿਕ ਸਥਾਨਾਂ ਤੇ ਲੜ ਕੌਣ ਰਿਹਾ? ਅਸੀਂ ਆਪਣੇ ਲੜ ਰਹੇ ਹਾਂ। ਔਰ ਜੋ ਤੁਸੀਂ ਦੱਸਿਆ ਮੈਨੂੰ ਰਾਤ ਨੂੰ ਇੱਥੇ ਆਏ, ਹੱਥੋਂ ਪਾਈ ਹੋਈ ਔਰ ਮੰਦਰ ਦੀ ਬੇਅਦਬੀ ਹੋਈ, ਜੋ ਵੀ ਹੋਇਆ, ਇਹ ਬਹੁਤ ਦੁਖਨੀय, ਨਿੰਦਨੀय। ਇਹਦੇ ਵਿੱਚ ਕੋਈ ਵੀ ਅਗਰ ਇਨਵੋਲਵ ਹੈ, ਸਾਰੇ ਤੁਸੀਂ ਬੈਠੇ ਹੋ, ਯੰਗ ਮੁੰਡੇ ਸਾਰੇ ਤਕੜੇ ਬੈਠੇ ਹੋ, ਸਾਡਾ ਮਾਰਗਦਰਸ਼ਕ ਹੈ, ਤੁਹਾਡੇ ਦੇ ਨਾਲ ਸੰਤ ਸਮਾਜ ਬੈਠਾ, ਠਾਕੁਰ ਦਾਸ ਮਹੰਤ ਜੀ ਬੈਠੇ ਆ, ਉੱਧਰ ਵੀ ਬੈਠੇ ਆ ਸਾਰੇ। ਤੇ ਇੱਕ ਤੁਸੀਂ 5, 7, 10 ਬੰਦੇ ਫੈਸਲਾ ਲਓ, ਉਸ ਹਿਸਾਬ ਨਾਲ ਚੱਲੋ। ਮੋਰਓਵਰ ਮੈਂ ਰਾਮਲੀਲਾ ਕਮੇਟੀ ਨੂੰ ਤੁਹਾਨੂੰ ਇਹ ਕਹਿਣਾ ਚਾਹੁੰਦਾ, ਮੈਂ ਤੁਹਾਡੀ ਵੀ ਨੈਗਲੀਜੈਂਸੀ ਸਮਝਦਾ, ਕਿਉਂਕਿ ਤੁਸੀਂ ਜੇ ਇੱਥੇ ਕੋਈ ਕੁਝ ਹੁੰਦਾ ਰਿਹਾ ਤੁਸੀਂ ਰੋਕਿਆ ਹੀ ਨਹੀਂ ਬਿਲਕੁਲ। ਇੱਕ ਨਿਯਮਾਵਲੀ ਬਣਾਓ ਸਰ, ਉਸ 'ਤੇ ਇੰਪਲੀਮੈਂਟ ਕਰਾਓ। ਨਹੀਂ ਕੋਈ ਇੰਪਲੀਮੈਂਟ ਕਰਦਾ, ਅਗਰ ਨਹੀਂ ਕੋਈ ਇੰਪਲੀਮੈਂਟ ਕਰਦਾ ਤਾਂ ਉਹਨੂੰ ਜਿਸ ਤਰ੍ਹਾਂ ਟ੍ਰੀਟਮੈਂਟ ਬਣਦੀ ਹੈ ਉਸ ਤਰ੍ਹਾਂ ਦੇ ਦਿਓ, ਇਹੀ ਮੈਂ ਕਹੂੰਗਾ। ਬਾਕੀ ਸੰਤ ਸਮਾਜ ਤੁਹਾਡੇ ਨਾਲ, ਮੈਂ ਇੱਕ ਵਾਰੀ ਫੇਰ ਕਹਿਣਾ, ਜਦੋਂ ਤੁਸੀਂ ਸਾਨੂੰ ਬੁਲਾਓਗੇ ਅਸੀਂ ਹਾਜ਼ਰ ਹੋਵਾਂਗੇ।
ਜੈਕਾਰਾ ਵੀਰ ਬਜਰੰਗੇ।
ਬਾਕੀ ਸਾਡੇ ਡਾਵਰ ਸਾਹਿਬ ਐਸਐਮਐਲਏ ਇੱਥੇ ਬੈਠੇ, ਇਲਾਕੇ ਦੇ ਸ਼ਰਮਾ ਜੀ, ਹੋਰ ਵੀ ਬੜੇ ਸਿਆਸਤ ਦੇ ਬੈਠੇ ਆ। ਇਸ ਮੀਟਿੰਗ ਮੈਂ ਕਹਿੰਦਾ ਬੀਜੇਪੀ ਬੈਠੀ ਆ, ਕਾਂਗਰਸ ਵੀ ਬੈਠੀ ਆ, ਆਪ ਵਾਲੇ ਵੀ ਕੁਝ ਬੰਦੇ ਬੈਠੇ, ਸਾਰੇ ਹੀ ਬੈਠੇ। ਤੇ ਸਾਰੇ ਆਪਾਂ ਮੈਂ ਸਮਝਦਾ ਇਸ ਮਾਮਲੇ ਨੂੰ ਐਜ਼ ਏ ਹਿੰਦੂ ਡੀਲ ਕਰਦੇ, ਸਾਰੇ ਇਕੱਠੇ ਹੋ ਜਾਓ, ਕਿਉਂਕਿ ਲੁਧਿਆਣੇ ਦੇ ਅੰਦਰ ਬੜੀ ਬੜੀਆਂ ਕਠਿਨਾਈਆਂ ਸਾਡੇ ਸਮਾਜ ਨੂੰ ਆ ਰਹੀਆਂ ਅੱਗੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਲੜਾਂਗੇ ਜੇ ਅਸੀਂ ਇਹ ਛੋਟੇ ਮੋਟੇ ਮਾਮਲੇ ਨਾਲ ਹੱਲ ਕਰ ਸਕੇ। ਆਹ ਸਾਡੇ ਚੱਢਾ ਸਾਹਿਬ ਬੈਠੇ ਆ, ਸਾਡਾ ਹਨੂੰਮਾਨ ਗੇਟ ਗੋਰਾ ਥਾਪੜ ਬੈਠਾ, ਸਾਰੇ ਬੈਠੇ ਹੋ। ਤੇ ਮੇਰੀ ਇਹੀ ਇੱਛਾ ਹੈ ਕਿ ਇਸ ਮਾਮਲੇ ਨੂੰ ਕਮੇਟੀ ਜੀ ਬਣਾ ਲਓ ਸਾਹਿਬ ਰੱਟੀ। ਬਹੁਤ ਬਹੁਤ ਧੰਨਵਾਦ। ਮੈਂ ਤਾਂ ਇਹੀ ਕਿਹਾ ਇਹਨਾਂ ਨੂੰ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਇੱਕ ਬਣਾ ਲਓ। ਬਾਕੀ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦਾ, ਇੱਕ ਯਾਰ ਨਿਯਮਾਵਲੀ ਬਣਾਓ। ਮੈਂ ਆ ਰਿਹਾ, ਮੈਂ ਭੰਡਾਰਾ ਕਰ ਰਿਹਾ, ਉਹ ਆ ਰਿਹਾ ਕੀਰਤਨ ਕਰ ਰਿਹਾ, what is this? ਨਹੀਂ, ਐਦਾਂ ਸਰ ਕੁਝ ਵੀ ਹੋਵੇ ਪਰ ਤੁਹਾਡੀ ਪਰਮਿਸ਼ਨ ਨਾਲ ਹੋਵੇ। ਦੇਖੋ ਕੁਝ ਵੀ ਹੋਵੇ, ਇਹਨਾਂ ਦੀ ਪਰਮਿਸ਼ਨ ਨਾਲ ਹੋਵੇ। ਦੇਖੋ, ਇਹਦੀ ਟ੍ਰੀਟਮੈਂਟ ਕਰੋ ਸਰ, ਇੱਕ ਬਿਮਾਰੀ ਦੇ ਦਵਾਈ ਕਰਨੀ ਹੈ ਦਿਓ। ਰਾਮਲੀਲਾ ਕਮੇਟੀ ਰਜਿਸਟਰਡ, ਮੈਂ ਛੋਟੇ ਹੁੰਦੇ ਤੋਂ ਦੇਖਦਾ ਆ ਰਿਹਾ ਤੇ ਸਾਰਾ ਇੱਕੋ ਹੀ ਇੱਥੇ ਲੱਗਦਾ ਸੀਗਾ, ਇੱਕੋ ਹੀ ਸਭ ਨਾਲੋਂ ਪੁਰਾਣਾ ਗਰਾਊਂਡ ਹੈ। ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਮਰਵਾਹਾ ਜੀ ਦੇ ਫਾਦਰ ਸਾਹਿਬ ਹੋਰ ਇਹ ਗਰਾਊਂਡ ਨੂੰ ਪਤਾ ਨਹੀਂ ਕਿੰਨੀ ਮਿਹਨਤ ਕਰਕੇ ਬਚਾਇਆ ਗਿਆ, ਕਿੰਨੇ ਕੁ ਮੁਕੱਦਮੇ ਚੱਲੇ ਆ। ਤੇ ਹੁਣ ਵੀ ਯਾਰ ਤੁਸੀਂ ਤਕੜੇ ਹੋਵੋ, ਸਾਡਾ ਤੁਹਾਡਾ ਸਾਥ ਹੈ। ਦੇਖੋ, ਜਿਹੜੀ ਵੀ ਚੀਜ਼ ਨਜਾਇਜ਼ ਹੈ ਉਹਦੇ ਅਸੀਂ ਖੁੱਲ੍ਹ ਕੇ ਖਿਲਾਫ ਆ, ਗੱਲ ਸਿੱਧੀ ਹੈ। ਸਭ ਦਾ ਨਮਸਕਾਰ।
ਸੋ ਅੱਜ ਰਾਜੀਵ ਟੰਡਨ ਜੀ ਵੀ ਇੱਥੇ ਦਰੇਸੀ ਪਹੁੰਚੇ ਨੇ। ਇੱਕ ਜੀ ਮੁੱਦਾ ਗਰਮਾਇਆ ਹੈ ਵੀ ਹਿੰਦੂ ਸੰਗਠਨਾਂ ਨੇ ਇੱਥੇ ਆ ਕੇ ਮੀਟਿੰਗ ਕੀਤੀ ਹੈ ਵੀ ਕੱਲ੍ਹ ਦੀ ਜੋ ਅੱਗੇ ਰਣਨੀਤੀ ਬਣਾਈ ਹੈ, ਕੀ ਰਣਨੀਤੀ ਬਣਾਈ ਹੈ ਜੀ ਜਿਹੜੀ ਕੱਲ੍ਹ ਇੱਥੇ ਲੜਾਈ ਝਗੜਾ ਉੱਥੇ?
ਪਹਿਲੀ ਗੱਲ ਤਾਂ ਮੈਂ ਸਾਫ਼ ਮੈਸੇਜ ਦੇਣਾ ਚਾਹਾਂ, ਕਿਸੇ ਨੂੰ ਐਸਾ ਅਧਿਕਾਰ ਨਹੀਂ ਹੈ ਵੀ ਮੰਦਰ ਵਿਵਸਥਾ ਦੇ ਵਿੱਚ ਨਾ ਕੋਈ ਛੇੜਛਾੜ ਕਰ ਸਕੇ। ਮੰਦਰ ਦੀ ਵਿਵਸਥਾ ਕਰਨ ਦਾ, ਰੱਖ ਰਖਾਵ ਦਾ ਕਰਨ ਦਾ ਅਧਿਕਾਰ ਸਿਰਫ ਮੰਦਰ ਕਮੇਟੀ ਕੋਲ ਹੈ। ਕੋਈ ਆ ਕੇ ਕਹੇ ਵੀ ਮੈਂ ਲੰਗਰ ਲਾ ਰਹਾ, ਵੀ ਲੰਗਰ ਦੇ ਬਹਾਨੇ ਮੈਂ ਮੰਦਰ ਤੇ ਕਬਜ਼ਾ ਕਰ ਲਾਂ, ਐਸਾ ਬਿਲਕੁਲ ਨਹੀਂ ਹੋਣ ਦਿੱਤਾ ਜਾਵੇਗਾ। ਪੂਰੇ ਸ਼ਹਿਰ ਦੀ ਧਾਰਮਿਕ ਸੰਸਥਾਵਾਂ 'ਚ ਇਕੱਠੀਆਂ ਹੋਈਆਂ ਸੀਗੀਆਂ। ਬਿਲਕੁਲ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਚੇਤਾਵਨੀ ਹੈ, ਅਗਰ ਮੰਦਰ ਦੇ ਕਬਜ਼ੇ ਵਾਲਿਆਂ ਦਾ ਤੁਸੀਂ ਸਾਥ ਦਿੱਤਾ, ਅਸੀਂ ਖੁੱਲ੍ਹ ਕੇ ਵਿਰੋਧ ਕਰਾਂਗੇ। ਕੱਲ੍ਹ ਪੂਰੇ ਹਿੰਦੂ ਸਮਾਜ ਦੁਆਰਾ ਜਿਹੜਾ ਸਾਡਾ ਲੱਗਦਾ ਥਾਣਾ ਦਰੇਸੀ ਹੈ, ਉੱਥੇ ਧਰਨਾ ਰੱਖਿਆ 12 ਵਜੇ ਦਾ। ਅਗਰ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ, ਉਹਨਾਂ ਤੇ ਮੁਕੱਦਮਾ ਦਰਜ ਨਾ ਕੀਤਾ ਗਿਆ, ਸ਼ਹਿਰ ਦੀਆਂ ਰੋਡਾਂ ਸੜਕਾਂ ਜਾਮ ਕੀਤੀਆਂ ਜਾਣਗੀਆਂ।
ਟੰਡਨ ਸਾਹਿਬ, ਤੁਹਾਡੇ 'ਚ ਬੜਾ ਰੋਸ਼ ਹੈ, ਹਿੰਦੂ ਸੰਗਠਨ ਹੋਰ ਵੀ ਇੱਥੇ ਬੈਠੇ ਨੇ। ਤੁਹਾਨੂੰ ਯਾਦ ਹੋਣਾ ਹੈ ਪਿਛਲੇ ਸਮੇਂ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਬੇਅਦਬੀ ਹੋਈ, ਤੁਹਾਡੇ ਵੱਲੋਂ ਸੜਕਾਂ ਵੀ ਜਾਮ ਕੀਤੀਆਂ ਗਈਆਂ, ਪੁਲਿਸ ਪ੍ਰਸ਼ਾਸਨ ਨੂੰ ਮੈਮੋਰੰਡਮ ਵੀ ਦਿੱਤੇ ਗਏ, ਸੜਕਾਂ ਤੇ ਘਿਰਾਵ ਵੀ ਕੀਤਾ ਗਿਆ, ਪਰ ਰਿਜ਼ਲਟ ਨਾ ਦੇ ਬਰਾਬਰ। ਕੀ ਲੱਗਦਾ ਵੀ ਤੁਸੀਂ ਇੱਦਾਂ ਹੁਣ ਹੱਥਕੰਡੇ ਜਾਂ ਅਪਣਾਏ ਜਾਣਗੇ?
ਉਸ ਲੜਾਈ ਵੱਲੋਂ ਵੀ ਨਾ ਮੰਦਰ ਕਮੇਟੀ ਨੇ ਫੈਸਲਾ ਜੋ ਕੀਤਾ ਸੀਗਾ ਵੀ ਨਹੀਂ, ਅਸੀਂ ਸੈਟੀਸਫਾਈ ਹਾਂ ਕਾਰਵਾਈ ਤੋਂ। ਅਸੀਂ ਗੱਲ ਕਰ ਰਹੇ ਹਾਂ, ਮੰਦਰ ਕਮੇਟੀ ਖੁਦ ਕਹਿ ਰਹੀ ਹੈ ਵੀ ਤੁਸੀਂ ਆ ਕੇ ਨੇਤਰਤਵ ਕਰੋ, ਤੁਸੀਂ ਆ ਕੇ ਸਾਰੀਆਂ ਹਿੰਦੂ ਸੰਸਥਾਵਾਂ ਨੂੰ ਕਹਿ ਰਹੀ ਹੈ, ਰਾਮਲੀਲਾ ਕਮੇਟੀ ਕਹਿ ਰਹੀ ਸਾਰੀ ਲੁਧਿਆਣੇ ਦੀ ਹਿੰਦੂ ਸੰਸਥਾਵਾਂ ਨੂੰ, ਤੁਸੀਂ ਆ ਕੇ ਇਸ ਘਟਨਾ ਦਾ ਸੰਗਿਆਨ ਲਓ ਤੇ ਇਹਦਾ ਹੱਲ ਕਰਾਓ।
ਪਰ ਟੰਡਨ ਸਾਹਿਬ, ਦੋਸ਼ੀ ਹਜੇ ਤੱਕ ਨਹੀਂ ਫੜੇ ਗਏ ਉਹ ਜਿਹੜੇ ਸ਼ੀਤਲਾ ਮੰਦਰ ਵਾਲੇ। ਕੀ ਪ੍ਰਸ਼ਾਸਨ ਤੋਂ ਵੀ ਕੀ ਮੰਗ ਕਰਦੇ ਹੋ?
ਸਰਕਾਰਾਂ ਦੀ ਨੀਤੀ, ਸਰਕਾਰਾਂ ਦੀ ਨੀਅਤ ਔਰ ਨੀਤੀ 'ਚ ਫਰਕ ਹੈ। ਸਰਕਾਰਾਂ ਦੀ ਨੀਅਤ ਔਰ ਨੀਤੀ 'ਚ ਫਰਕ ਹੈ। ਜਿਹੜੇ ਉਹ ਦੋਸ਼ੀ ਨਹੀਂ ਫੜੇ ਗਏ। ਨਹੀਂ ਤੇ ਤਾਂ ਕਿਸੇ ਮੰਤਰੀ ਦਾ, ਮੁੱਖ ਮੰਤਰੀ ਦਾ ਕੋਈ ਬ੍ਰੈਸਲੇਟ ਗੁੰਮ ਜੇ, ਕੋਈ ਚੋਰੀ ਹੋ ਜਾਵੇ ਤਾਂ ਪਤਾਲ 'ਚੋਂ ਵੀ ਚੋਰ ਫੜੇ ਜਾਂਦੇ ਨੇ, ਪਰ ਜਿਹੜੀ ਮਾਂ ਸ਼ੀਤਲਾ ਦੇ ਘਰ ਚੋਰੀ ਹੋਈ, ਉੱਥੇ ਤੇ ਚਾਂਦੀ ਚੋਰੀ ਕੀਤੀ ਗਈ, ਖੰਡਿਤ ਕੀਤੇ ਗਏ, ਉਹਨਾਂ ਦੇ ਦੋਸ਼ੀ ਹਜੇ ਤੱਕ ਨਹੀਂ ਫੜੇ ਗਏ। ਨੀਅਤ ਔਰ ਨੀਤੀ ਦਾ ਫਰਕ। ਕਿਉਂ ਥਾਪਰ ਸਾਹਿਬ?
ਕਹਿੰਦੇ ਜੋ ਅੱਜ ਦੀ ਮੀਟਿੰਗ
ਅੱਜ ਰਾਮਲੀਲਾ ਕਮੇਟੀ ਦੇ ਸੱਦੇ ਦੇ ਉੱਤੇ ਅਸੀਂ ਇੱਥੇ ਆਏ ਆ, ਜਿੱਥੇ ਲੁਧਿਆਣੇ ਦੇ ਤਮਾਮ ਸਨਾਤਨ ਧਰਮ ਦੇ ਮੰਨਣ ਵਾਲੀਆਂ ਸੰਸਥਾਵਾਂ ਦੇ ਲੋਕ ਇੱਥੇ ਪਹੁੰਚੇ ਨੇ। ਕੱਲ ਕਈ ਦਿਨਾਂ ਤੋਂ ਇੱਕ ਇੱਥੇ ਐਪੀਸੋਡ ਚੱਲਦਿਆ ਸੀ ਵੀ ਇੱਕ ਸੰਸਥਾ ਅੰਦਰ ਲੰਗਰ ਲਾਉਂਦੀ ਹੈ, ਜੋ ਰਾਮਲੀਲਾ ਕਮੇਟੀ ਨੇ ਕਿਹਾ ਵੀ ਬਿਨਾਂ ਪਰਮਿਸ਼ਨ ਤੋਂ ਨਹੀਂ ਲੱਗਣਾ ਚਾਹੀਦਾ, ਕਿਉਂਕਿ ਕਿਸੇ ਹੋਰ ਨੂੰ ਵੀ ਹੱਕ ਹੈ। ਨਾਲੇ ਰਾਮਲੀਲਾ ਕਮੇਟੀ ਨੇ ਇਹ ਗੱਲ ਕਹੀ ਆ ਵੀ ਲੰਗਰ ਮੰਦਰ ਦੇ ਬਾਹਰ ਲੱਗਣਾ ਚਾਹੀਦਾ। ਇਹ ਮੇਰੇ ਨਾਲ ਬੈਠ ਕੇ ਵੀ ਦੋਨੋਂ ਧਿਰਾਂ ਦੇ ਵਿੱਚ ਆਪਸ 'ਚ ਗੱਲ ਹੋਈ ਸੀ ਵੀ ਲੰਗਰ ਬਾਹਰ ਲੱਗੂਗਾ ਤੇ ਬਿਨਾਂ ਮਨਜ਼ੂਰੀ ਤੋਂ ਕੋਈ ਪ੍ਰੋਗਰਾਮ ਨਹੀਂ ਕਰਾਂਗੇ। ਲੇਕਿਨ ਉਹ ਸੰਸਥਾ ਦੇ ਪਦਾਧਿਕਾਰੀਆਂ ਨੇ ਕੱਲ ਜ਼ਬਰਦਸਤੀ ਅੰਦਰ ਲੰਗਰ ਵੀ ਲਗਾਇਆ ਤੇ ਜਿਹੜੇ ਇਹਨਾਂ ਦੇ ਸਾਥੀ ਸੀ ਉਹਨਾਂ ਨਾਲ ਕੁੱਟਮਾਰ ਕੀਤੀ। ਜਦੋਂ ਉਹਨਾਂ ਨਾਲ ਰਾਤੀ ਇਹ ਗੱਲ ਹੋ ਗਈ ਵੀ ਆਪਾਂ ਬਹਿ ਕੇ ਫੈਸਲਾ ਕਰਾਂਗੇ, ਫਿਰ ਉਹਨਾਂ ਨੇ ਪਤਾ ਨਹੀਂ ਕਿਹਦੀ ਸ਼ਹਿ ਦੇ ਉੱਤੇ ਰਾਮਲੀਲਾ ਕਮੇਟੀ ਦੇ ਖਿਲਾਫ ਕੰਪਲੇਂਟ ਲਿਖਾ ਦਿੱਤੀ ਤੇ ਅੱਜ ਰਾਮਲੀਲਾ ਕਮੇਟੀ ਦੇ ਹੱਕ ਦੇ ਵਿੱਚ ਸਨਾਤਨ ਪ੍ਰੇਮੀ ਲੁਧਿਆਣਾ ਦੇ ਸਾਰੇ ਪਹੁੰਚੇ ਆ। ਅਸੀਂ ਅਲੱਗ-ਅਲੱਗ ਪਾਰਟੀਆਂ, ਅਲੱਗ-ਅਲੱਗ ਜਥੇਬੰਦੀਆਂ ਤੋਂ ਆ, ਜਿੱਥੇ ਜਿਹਦੇ ਸਾਡੇ ਮੰਦਰ ਦੀ ਬੇਅਦਬੀ ਦੀ ਗੱਲ ਆਊਗੀ, ਅਸੀਂ ਸਾਰੇ ਇਕੱਠੇ ਆ। ਮੈਂ ਉਹਨਾਂ ਅੱਗੇ ਬੇਨਤੀ ਕਰਦਾ ਵੀ ਇਹਨੂੰ ਧਾਰਮਿਕ ਮੁੱਦਾ ਨਾ ਬਣਾਓ। ਜੇ ਆਪਣੇ ਆਪਸ ਦੇ ਵਿੱਚ ਮਿਲ ਬੈਠ ਕੇ ਜੋ ਕਮੇਟੀ ਕਹਿੰਦੀ ਆ ਉਹਦੇ ਮੁਤਾਬਕ ਆਪਾਂ ਕੰਮ ਕਰੀਏ। ਆਪਾਂ ਸੇਵਾ ਕਰਨ ਆਉਂਦੇ ਹਾਂ ਤੇ ਸੇਵਾ ਕਰੀਏ। ਇਹਦੇ ਵਿੱਚ ਪ੍ਰਧਾਨਗੀਆਂ ਜਾਂ ਆਪਣੀ ਸ਼ੋਹਰਤ ਲੈਣ ਦੀ ਕੀ ਆਪਾਂ ਨੂੰ ਲੋੜ ਹੈ? ਇਸ ਕਰਕੇ ਅੱਜ ਸਾਰੀ ਕਮੇਟੀਆਂ, ਹੁਣ ਅੱਜ ਸਾਰਿਆਂ ਨੇ ਆਹਵਾਨ ਕੀਤਾ ਵੀ ਪੁਲਿਸ ਪ੍ਰਸ਼ਾਸਨ ਨੇ, ਜਿਨ੍ਹਾਂ ਨੇ ਅਫਸਰਾਂ ਨੇ ਕੰਪਲੇਂਟ ਲਿਖੀ ਹੈ, ਕੱਲ ਉਹਨਾਂ ਦੇ ਬਾਹਰ ਡਿਵੀਜ਼ਨ ਨੰਬਰ 4 ਦੇ ਬਾਹਰ ਸਾਰੇ ਹਿੰਦੂ ਸਮਾਜ ਦੇ ਲੋਕ ਸੰਤਾਂ ਦੀ ਅਗਵਾਈ ਦੇ ਵਿੱਚ ਧਰਨਾ ਦੇਣਗੇ। ਜੇ ਰਾਮਲੀਲਾ ਕਮੇਟੀ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਨਾ ਤੇ ਤਮਾਮ ਸਨਾਤਨ ਪ੍ਰੇਮੀ ਨੂੰ ਇਹ ਗ੍ਰਿਫਤਾਰ ਕਰਨ, ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹਾਂ।
और क्या हुआ, किस तरह का वाकया हुआ जो मंदिर दो गुटों में लड़ाइयाँ जो?
ਜੈ ਸ਼੍ਰੀ ਬਾਲਾ ਜੀ। ਨਾਮ ਮੇਰਾ ਦਿਵਿਆ। ਮੇਰੇ ਮਾਮਾ ਜੀ ਇੱਥੇ ਬਹੁਤ, ਮੇਰੇ ਮਾਮਾ ਜੀ ਨਹੀਂ, ਮੇਰੇ ਨਾਨਾ ਜੀ ਲੇਟ ਸ਼੍ਰੀ ਬਲਦੇਵ ਸੱਭਰਵਾਲ ਜੀ ਇੱਥੇ ਦੀ ਬਹੁਤ ਦੇਰ ਤੋਂ ਸੇਵਾ ਕਰ ਰਹੇ ਹੈ। ਰਾਤੀ ਮੰਦਰ ਕੁਝ ਗੁੰਡਾਗਰਦੀ, ਕੁਝ ਚਿਤਕਾਰਾ ਨਾਮ ਹੈ ਉਸ ਬੰਦੇ ਦਾ, ਕੁਝ ਲੇਡੀਜ਼ ਦੇ ਨਾਲ ਉਹਨੇ ਇੱਥੇ ਬੈਠ ਕੇ ਗੁੰਡਾਗਰਦੀ ਕੀਤੀ ਹੈ। ਗੁੰਡਾਗਰਦੀ 'ਚ ਇਹ ਕੀਤਾ ਕਿ ਬੇਫਾਲਤੂ ਦੇ ਲੰਗਰ ਇੱਥੇ ਬੈਠ ਕੇ ਲਗਾ ਰਿਹਾ, ਘਰੋਂ ਬਣਵਾ ਕੇ ਲਿਆ ਰਿਹਾ, ਜਦ ਕਿ ਮੰਦਰ ਦਾ ਕੰਮ ਮੰਦਰ 'ਚ ਹੀ ਹੋਣਾ ਚਾਹੀਦਾ ਔਰ ਮੰਦਰ ਦੀ ਕਮੇਟੀ ਦੀ ਸਹਿਮਤੀ ਤੋਂ ਬਿਨਾਂ ਤਾਂ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਇੰਨੇ ਸਾਲ ਤੋਂ ਸਾਰੇ ਕੁਝ ਸਾਂਭ ਕੇ ਚੱਲ ਰਹੇ ਹੈ। ਅਸੀਂ ਲੋਕ ਇਹਨਾਂ ਦੇ ਹੱਥਾਂ 'ਚ ਹੀ ਵੱਡੇ ਹੋਏ ਹਾਂ। ਤਾਂ ਜਿਹੜਾ ਵੀ ਇਹ ਚਿਤਕਾਰਾ ਇੱਕ ਲੇਡੀਜ਼ ਨਾਲ ਮਿਲ ਕੇ ਆ ਛੋਟੇ ਛੋਟੇ ਔਰ ਗੰਦੀ ਹਰਕਤਾਂ ਕਰਕੇ, ਕਦੀ ਇਹ ਮੰਦਰ ਨਹੀਂ ਤੇ ਕਦੀ ਉਹ ਮੰਦਰ, ਦੋ ਨਹੀਂ ਤੇ ਤੀਸਰਾ, ਤੀਸਰਾ ਨਹੀਂ ਤੇ ਚੌਥਾ, ਇਹ ਅਲੱਗ-ਅਲੱਗ ਮੰਦਰ ਬਦਲ ਕੇ ਜੋ ਕੰਮ ਕਰ ਰਹੇ ਨੇ। ਰਾਤ ਮੇਰੇ ਮਾਮਾ ਜੀ ਤੇ ਹੱਥ ਚੱਕਿਆ। ਗੱਲ ਕੁਝ ਵੀ ਨਹੀਂ ਹੋਈ ਸੀ, ਮੰਦਰ 'ਚ ਬਹੁਤ ਸ਼ੋਰ ਸ਼ਰਾਬਾ ਸੀ। ਉਹ ਇੱਕ ਆਦਮੀ ਨੂੰ ਇੱਥੇ, ਇੱਕ ਸਾਡੇ ਮੈਂਬਰ ਨੂੰ, ਕਾਰਜਕਰਤਾ ਨੂੰ, ਬਾਲਾ ਜੀ ਮਹਾਰਾਜ ਦੇ ਕਾਰਜਕਰਤਾ ਨੂੰ ਕੁੱਟ ਰਹੇ ਸੀ। ਤਾਂ ਮੇਰੇ ਮਾਮਾ ਜੀ ਨੇ ਕਿਹਾ ਆ ਕੇ ਕਿ ਮੈਂ ਦੇਖਦਾ ਸ਼ੋਰ ਕਿਸ ਚੀਜ਼ ਦਾ ਆ ਰਿਹਾ ਮੰਦਰ 'ਚ, ਕਿਉਂਕਿ ਉਹਨਾਂ ਦੀ ਕਾਰ ਇੱਥੇ ਲੱਗਦੀ ਹੈ। ਉਹਨਾਂ ਨੇ ਆ ਕੇ ਜਸਟ ਅੰਦਰ ਕਿਹਾ ਕਿ ਗੁਰੂ ਮਹਾਰਾਜ ਜੀ, ਤੁਸੀਂ ਇੱਦਾਂ ਨਾ ਕਰੋ, ਇਹ ਚੀਜ਼ਾਂ ਗਲਤ ਹੈ।
ਜਿੱਦਾਂ ਹੀ ਉਹ ਜਾਣ ਲੱਗਿਆ, ਉਹਨੇ ਕੈਮਰਾਜ਼ ਤੋਂ ਹਟ ਕੇ ਮੇਰੇ ਮਾਮਾ ਜੀ ਤੇ ਅਟੈਕ ਕੀਤਾ, ਮੇਰੇ ਬ੍ਰਦਰ ਤੇ ਅਟੈਕ ਕੀਤਾ, ਮੇਰੇ ਬ੍ਰਦਰ ਦਾ ਫੋਨ ਖੋਹ ਲਿਆ, ਉਹਨੂੰ ਲਟਾ ਕੇ ਮਾਰਿਆ। ਉਹਦੀ ਵੱਖੀਆਂ 'ਚ ਬਹੁਤ ਦਰਦ ਹੈ, ਬਹੁਤ ਸੱਟਾਂ ਲੱਗੀਆਂ ਮੁੰਡੇ ਦੇ। ਔਰ ਮੇਰੇ ਮਾਮਾ ਜੀ ਦੇ ਵੀ ਸਿਰ ਤੇ ਲੇਡੀਜ਼ ਤੋਂ ਮੁੱਕੇ ਵਜਵਾਏ ਹੈ। ਆਪ ਤਾਂ ਉਹ ਪਿੱਛੇ ਹੋ ਜਾਂਦਾ ਹੈ, ਹੱਥਾਂ 'ਚ ਚੂੜੀਆਂ ਪਾ ਕੇ ਬੈਠਾ ਹੈ, ਜਨਾਨੀਆਂ ਦੀਆਂ ਚੁੰਨੀਆਂ ਦੇ ਅੰਦਰ ਲੁਕ ਕੇ ਬੈਠਾ ਹੈ। ਉਹਨੂੰ ਕਹੋ ਜੇ ਹਿੰਮਤ ਸੀਗੀ ਤਾਂ ਅੱਜ ਆ ਕੇ ਇੱਥੇ ਗੱਲ ਕਰਦਾ। ਸੋ ਮੈਂ ਪਲੀਜ਼ ਇਸ ਸਭ ਨੂੰ ਹੱਥ ਜੋੜ ਕੇ ਵਿਨਮਰ ਬੇਨਤੀ ਕਰਦੀ ਹਾਂ ਕਿ ਜੋ ਵੀ ਹੋਇਆ, ਇਹ ਧਰਮ ਦੇ ਨਾਮ ਤੇ ਜੋ ਗਲਤ ਕਰ ਰਹੇ ਆ ਕਰਨ ਦੋ, ਨਹੀਂ ਤਾਂ ਆਮ ਆਦਮੀ ਸੇਵਾ ਕਰਨਾ ਹੀ ਛੱਡ ਦੇਗਾ, ਇੱਕ ਵਿਸ਼ਵਾਸ ਹੀ ਹਟ ਜਾਏਗਾ ਤੇ ਗੁੰਡਾਗਰਦੀ ਹੀ ਫੈਲ ਜਾਏਗੀ ਚਾਰੋਂ ਪਾਸੇ। ਸ਼ੁਕਰੀਆ।
ਜੇ ਅਗਰ ਗੱਲ ਕਰੀਏ, ਕਿਹਾ ਜਾ ਰਿਹਾ ਹੈ ਕਿ ਗੁੱਟ ਦਾ ਆਪਸੀ ਦੋ ਜਿਹੜੇ ਗੁੱਟ ਹੁੰਦੇ ਸੀਗੇ, ਲੰਗਰ ਕਮੇਟੀ ਵਾਲਾ ਬਾਹਰ
ਕੋਈ ਗੁੱਟ ਨਹੀਂ ਜੀ, ਮੇਰਾ ਬਚਪਨ ਇੱਥੇ ਹੀ ਵੱਡਾ ਹੋਇਆ, ਕੋਈ ਗੁੱਟ ਨਹੀਂ ਹੈ ਇੱਥੇ। 10 ਦਿਨ ਦੁਸ਼ਹਿਰਾ ਮੇਲਾ ਇੱਥੇ ਲੱਗਦਾ, 10 ਦਿਨ ਰਾਮਲੀਲਾ ਇੱਥੇ ਰਾਮ ਔਰ ਸੀਤਾ ਸਜਦੇ ਹੈ ਔਰ ਉੱਥੇ ਹੀ ਸਾਡੇ ਘਰੋਂ, ਮਾਮਾ ਜੀ ਦੇ ਘਰੋਂ, ਜਿਨ੍ਹਾਂ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਹੈ, 10 ਦਿਨ ਨਿਸਵਾਰਥ ਸੇਵਾ ਉਧਰੋਂ ਆਉਂਦੀ ਹੈ। ਮੈਂ ਸੇਵਾ ਦਾ ਰਿਵਰਟ ਨਹੀਂ ਚਾਹੁੰਦੀ, ਰਿਟਰਨ ਨਹੀਂ ਚਾਹੁੰਦੀ ਕਿ ਤਾਂ, ਬਟ ਮੈਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਚਾਹੁੰਦੀ ਹਾਂ, ਕੋਈ ਕਿਸੇ ਨੂੰ ਬਚਾਉਣ ਲਈ ਅਗਰ ਜਾ ਰਿਹਾ ਤਾਂ ਤੁਸੀਂ ਉਹਨੂੰ ਹੀ, ਇੱਕ ਲੇਡੀ ਔਰ ਦੋ ਤੁਸੀਂ ਜੈਂਟਸ ਨੂੰ ਇੱਦਾਂ ਕੁੱਟ ਰਹੇ ਹੋ, ਕਿ ਉਹ ਬਹੁਤ ਸਹੀ ਗੱਲ ਹੈ?
ਤੇ ਲੰਗਰ ਤਾਂ ਹਰ ਕੋਈ ਲਾ ਸਕਦਾ, ਲੰਗਰ
ਲਗਾ ਸਕਦਾ ਮੰਦਰ। ਹੁਣ ਤੁਸੀਂ, ਤੁਹਾਡਾ ਆਪਣਾ ਮੰਦਿਰ ਹੈ, ਤੁਸੀਂ ਬਿਨਾਂ ਕਮੇਟੀ ਦੀ ਪਰਮਿਸ਼ਨ ਤੋਂ ਮੰਦਰ ਕਿੱਦਾਂ ਲਗਾਓਗੇ? ਮੈਂ ਹੈਬੋਵਾਲ ਤੋਂ ਬਿਲੋਂਗ ਕਰਦੀ ਹਾਂ, ਬਾਲਾ ਜੀ ਮੰਦਰ ਹੈ ਉੱਥੇ, ਉੱਥੇ ਸਾਫ਼ ਅਨਾਉਂਸ ਹੁੰਦਾ, ਤੁਸੀਂ ਲੰਗਰ ਲਗਵਾਉਣਾ ਚਾਹੁੰਦੇ ਹੋ, ਕਮੇਟੀ ਨੂੰ ਆ ਕੇ ਮਿਲੋ। ਇੱਥੇ ਇਹਨਾਂ ਨੇ ਹਿਦਾਇਤਾਂ ਲਗਾਈਆਂ ਹੋਈਆਂ ਕਿ ਕਮੇਟੀ ਨੂੰ ਆ ਕੇ ਮਿਲੋ, ਸਾਰੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਆ, ਹਰ ਕਿਤੇ ਬਣਦੇ ਆ, ਤਾਂ ਉਹ ਆਪਣੀ ਮਨਮਰਜ਼ੀ ਤਾਂ ਕਰ ਹੀ ਨਹੀਂ ਸਕਦਾ। ਲੰਗਰ ਲਾਣਾ ਗਲਤ ਨਹੀਂ ਹੈ, ਗਲਤ ਤਰੀਕੇ ਨਾਲ ਲਗਾਉਣਾ ਹੈ। ਔਰ ਵੈਸੇ ਵੀ ਘਰੋਂ ਕਿਹੜਾ ਲੰਗਰ ਲਿਆ? ਅਗਰ ਘਰ ਲੰਗਰ ਬਣਾ ਰਿਹਾ ਤਾਂ ਘਰ ਬਹਿ ਕੇ ਲਾਵੇ, ਘਰ ਬਹਿ ਕੇ ਲੰਗਰ ਲਾਵੇ, ਘਰ ਬਹਿ ਕੇ ਜੋ ਵੀ ਇਹਨੇ ਪੂਜਾ ਪਾਠ ਕਰਨੀ ਉੱਥੇ ਕਰੇ। ਫਿਰ ਮੰਦਰ 'ਚ ਇਹ ਕੀ ਸ਼ੋਸ਼ਾਬੰਦੀ ਕੀ ਹੈ? ਇਹ ਤਾਂ ਪੋਲਿਟਿਕਸ ਹੋ ਗਈ ਨਾ ਫਿਰ।
ਤੇ ਹੁਣ ਤੁਹਾਡੀ ਮੰਗ ਕੀ ਹੈ?
ਇਨਸਾਫ ਚਾਹੀਦਾ ਮੇਰੇ ਮਾਮਾ ਜੀ ਨੂੰ। ਜਿਹੜਾ ਉਹ ਝੂਠੀ ਕੰਪਲੇਂਟ ਕਰਨ ਗਿਆ ਅੱਧੀ ਰਾਤ ਨੂੰ, ਉਹਨੇ ਮੇਰੀ ਬ੍ਰਦਰ ਦੀ ਟੀ-ਸ਼ਰਟ ਫਾੜਤੀ, ਫੋਨ ਉਹਨੇ ਖੋਹ ਲਿਆ, ਮਾਰਿਆ ਇੰਨਾ। ਇਹੋ ਜਿਹੇ ਗੰਦੇ ਇਨਸਾਨ ਨੂੰ, ਚਿਤਕਾਰੇ ਨੂੰ ਬਾਇਕਾਟ ਕਰ ਦੇਣਾ ਚਾਹੀਦਾ।
ਲੁਧਿਆਣੇ ਮੌਜੂਦ ਆ ਸੰਕਟ ਮੋਚਨ ਮੰਦਰ ਦਰੇਸੀ ਗਰਾਊਂਡ ਦੇ ਵਿੱਚ। ਮਾਮਲਾ ਕੀ ਹੈ, ਮਸਲਾ ਕੀ ਹੈ? ਮੰਦਰ ਕਮੇਟੀ ਸਾਰੀ ਇੱਥੇ ਮੌਜੂਦ ਹੈ। ਸੋ ਕੀ ਮਸਲਾ ਹੈ ਸਰ, ਕੀ ਰੋਸ਼ ਕੀ ਹੈ ਤੁਹਾਡੇ 'ਚ, ਕੀ ਰੋਸ਼ ਹੈ?
ਸਭ ਤੋਂ ਪਹਿਲਾਂ ਸਾਰੇ ਪ੍ਰਭੂ ਭਗਤਾਂ ਨੂੰ ਜੈ ਸ਼੍ਰੀ ਰਾਮ। ਸੰਕਟ ਮੋਚਨ ਸ਼੍ਰੀ ਬਾਲਾ ਜੀ ਹਨੂੰਮਾਨ ਮੰਦਿਰ ਦੇ ਵਿੱਚ ਪ੍ਰਬੰਧਕ ਸ਼੍ਰੀ ਰਾਮਲੀਲਾ ਕਮੇਟੀ ਦੇ, ਜੋ ਕਿ ਇਹ ਮੰਦਿਰ ਕਈ ਸਾਲਾਂ ਤੋਂ ਚਲਾ, ਜਦ ਦਾ ਮੰਦਿਰ ਬਣਿਆ, ਇਹਦਾ ਨਿਰਮਾਣ ਔਰ ਸਾਰਾ ਪ੍ਰਬੰਧਨ ਰਾਮਲੀਲਾ ਕਮੇਟੀ ਕਰਦੀ ਹੈ। ਕੁਝ ਜਿਹੜੇ ਲੋਕ ਇੱਥੇ ਸੇਵਾ ਦੇ ਭਾਵਨਾ ਨਾਲ ਜੁੜੇ ਸੀ ਕਿ ਅਸੀਂ ਸੇਵਾ ਕਰਨੀ ਹੈ, ਲੇਕਿਨ ਉਹ ਸੇਵਾ ਦਾ ਇੱਥੇ ਨਜਾਇਜ਼ ਫਾਇਦਾ ਉਠਾਉਂਦੇ ਹੋਏ ਮੰਦਿਰ ਦੇ ਵਿੱਚੋਂ ਲਾਭ ਲੈਣ ਦੀ ਕੋਸ਼ਿਸ਼ ਕਰਦੇ ਰਹੇ। ਜਦ ਪ੍ਰਬੰਧਕ ਕਮੇਟੀ ਨੂੰ ਬਹੁਤ ਸੇ ਲੋਕਾਂ ਦੀ ਸ਼ਿਕਾਇਤਾਂ ਮਿਲੀਆਂ ਤਾਂ ਉਹਨਾਂ ਨੂੰ ਉਹਨਾਂ ਦੀ ਦੱਸਿਆ ਗਿਆ ਕਿ ਮਰਿਆਦਾ ਮੰਦਿਰ ਦੀ ਭੰਗ ਨਾ ਕਰੋ, ਤੁਸੀਂ ਮੰਦਿਰ ਦੇ ਵਿੱਚ ਆਹ ਕਾਰਿਆ ਕਰਦੇ ਹੋ, ਮੰਦਿਰ ਦੇ ਵਿੱਚ ਗਾਣੇ ਚੱਲਦੇ ਹੈ ਜਾਂ ਕੁਝ ਐਸੇ ਕੰਮ ਹੁੰਦੇ ਜਿਹਨਾਂ ਨੂੰ ਰੋਕਿਆ ਜਾਵੇ, ਕਲੈਕਸ਼ਨ ਹੁੰਦੀ ਹੈ ਉਹਨੂੰ ਬੰਦ ਕੀਤਾ ਜਾਵੇ। ਤਾਂ ਉਹਨਾਂ ਨੇ ਕਿਹਾ ਜੀ ਕੋਈ ਨਹੀਂ, ਅਸੀਂ ਇਹਨੂੰ ਸੁਧਾਰਾ ਕਰਾਂਗੇ। 2-2.5 ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਬੁਲਾ ਕੇ ਇਸ ਗੱਲ ਵਾਸਤੇ ਚੇਤਾਇਆ ਸੀ ਔਰ ਅਸੀਂ ਕਿਹਾ ਸੀ ਤੁਸੀਂ ਜੋ ਕੋਈ ਵੀ ਪ੍ਰੋਗਰਾਮ ਕਰਨਾ ਹੈ ਤਾਂ ਸਾਡੇ ਕੋਲ ਪਰਮਿਸ਼ਨ ਲਿਖਾਓ ਤਾਂ ਕਿ ਕਿਸੇ ਹੋਰ ਵੀ ਮੈਂਬਰ ਨੂੰ ਮੌਕਾ ਮਿਲ ਸਕੇ, ਕੋਈ ਹੋਰ ਵੀ ਆ ਕੇ ਇੱਥੇ ਪ੍ਰੋਗਰਾਮ ਕਰਾਉਣਾ ਚਾਹੇ, ਕੋਈ ਆਪਣਾ ਜਨਮ ਦਿਨ ਮਨਾਉਣਾ ਚਾਹੇ, ਕੋਈ ਆਪਣੀ ਸ਼ਰਧਾ ਨਾਲ ਲੰਗਰ ਲਾਉਣਾ ਚਾਹੇ ਤਾਂ ਉਹਨਾਂ ਨੂੰ ਮੌਕਾ ਮਿਲ ਸਕੇ। ਕਹਿੰਦੇ ਕੋਈ ਨਹੀਂ ਜੀ, ਅਸੀਂ ਦੇਖਦੇ ਹਾਂ। ਜਦੋਂ 2 ਮਹੀਨੇ 15 ਦਿਨ ਪਹਿਲਾਂ ਕੋਈ ਭਗਤ ਆਏ ਕਿ ਅਸੀਂ ਇਹ ਪ੍ਰੋਗਰਾਮ ਕਰਾਉਣਾ ਹੈ। ਅਸੀਂ ਆ ਕੇ ਕਿਹਾ ਕਿ ਉਹਨਾਂ ਦਾ ਪ੍ਰੋਗਰਾਮ ਹੈ, ਤੁਹਾਡਾ ਕੈਂਸਲ ਹੈ ਤੇ ਇਹ ਪ੍ਰੋਗਰਾਮ ਕਰਨਗੇ। ਕਹਿੰਦੇ ਜੀ ਕੋਈ ਨਹੀਂ, ਦੇਖ ਲੈਂਦੇ ਹਾਂ। ਉਸ ਤੋਂ ਬਾਅਦ ਉਹ ਅੜਨ ਲੱਗ ਗਏ ਕਿ ਅਸੀਂ ਤਾਂ, ਤੁਸੀਂ ਕਰਨਾ ਕਰੋ, ਅਸੀਂ ਤਾਂ ਲੰਗਰ ਲਾਣਾ ਹੀ ਲਾਣਾ ਹੈ। ਅਸੀਂ 5-7 ਸਾਲ ਤੋਂ ਲਾ ਰਹੇ ਹਾਂ ਤਾਂ ਅਸੀਂ ਥੋੜ੍ਹੀ ਹਟ ਜਾਣਾ ਹੈ। ਤੁਹਾਡਾ ਹੋਊਗਾ, ਤੁਸੀਂ ਜਾਣਾ ਲਾਓ, ਲਾਓ, ਨਹੀਂ ਨਹੀਂ। ਅਸੀਂ ਮੰਦਰ ਦੀ ਵਿਵਸਥਾ ਬਣਾਈ ਕਿ ਲੰਗਰ ਬਾਹਰ ਲਾਵਾਂਗੇ, ਉੱਥੇ ਕਮੇਟੀ ਦਾ ਲੰਗਰ ਅਸੀਂ ਆਪ ਵੀ ਬਾਹਰ ਲਾਇਆ, ਜੇ ਕਮੇਟੀ ਨੇ ਲਾਇਆ ਤਾਂ ਵੀ ਬਾਹਰ ਲਾਇਆ, ਤੁਸੀਂ ਵੀ ਬਾਹਰ ਲਾਓ। ਉਹ ਕਹਿੰਦੇ ਅਸੀਂ ਤਾਂ ਇੱਥੇ ਲਾਣਾਂਗੇ, ਅਸੀਂ ਨਹੀਂ ਬਾਹਰ ਲਾਣਾ, ਤੁਸੀਂ ਚੱਲਣਾ ਤੁਸੀਂ ਬਾਹਰ ਚੱਲੋ। ਕੱਲ ਭਾਈ ਸਾਹਿਬ ਨੇ ਉਹਨਾਂ ਨੂੰ ਇਹੀ ਗੱਲ ਜਤਾਇਆ ਕਿ ਤੁਸੀਂ ਲੰਗਰ ਬਾਹਰ ਲਾ ਲਓ, ਇੱਥੇ ਕਿਉਂ ਕਰਦੇ ਹੋ? ਇਹਨਾਂ ਨਾਲ ਹੱਥੀ ਪੈ ਗਏ, ਇਹਨਾਂ ਨੂੰ ਗਾਲਾਂ ਕੱਢੀਆਂ ਮੰਦਰ ਦੇ ਵਿੱਚ, ਇਹਨਾਂ ਨਾਲ ਬੇਅਦਬੀ ਕੀਤੀ, ਬਦਸਲੂਕੀ ਕੀਤੀ। ਭਾਈ ਸਾਹਿਬ ਮੱਥਾ ਟੇਕਣ ਆਏ ਸੀ ਪਰਿਵਾਰ ਨਾਲ, ਕੋਈ ਮਤਲਬ ਨਹੀਂ ਸੀ, ਇਹ ਤਾਂ ਸਿੰਪਲ ਆਪਣੇ ਪਰਿਵਾਰ ਨਾਲ ਮੱਥਾ ਟੇਕ ਕੇ ਗੱਡੀ ਚੱਕਣ ਆਏ ਸੀ। ਜਦੋਂ ਇਹਨਾਂ ਨੇ ਉੱਤੇ ਦੇਖਿਆ, ਇਹਨਾਂ ਨੇ ਤਾਂ ਪੁੱਛਿਆ ਭਾਈ ਸਾਹਿਬ ਕੀ ਗੱਲ ਹੋ ਗਈ? ਇਹਨਾਂ ਨੂੰ ਤਾਂ ਇੱਕ ਮਿੰਟ ਦੇ ਵਿੱਚ ਹੱਥੋਂ ਪੈ ਗਏ। ਇਹਨਾਂ ਦੇ ਬੇਟੇ ਨੂੰ, ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਲੇਡੀਜ਼ ਨੂੰ ਅੱਗੇ ਕਰਕੇ ਲੇਡੀਜ਼ ਨੇ ਮਾਰਿਆ।
ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਬਿਲਕੁਲ ਕੀਤੀ ਜੀ। ਅਸੀਂ ਰਾਤੀ ਪੁਲਿਸ ਨੂੰ ਲਿਖਿਤ ਰੂਪ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਵੀ ਕੰਪਲੇਂਟ ਦਿੱਤੀ ਹੈ, ਅਸੀਂ ਵੀ ਕੰਪਲੇਂਟ ਦਿੱਤੀ ਹੈ, ਸ਼ਰਮਾ ਜੀ ਨੇ ਵੀ ਕੰਪਲੇਂਟ ਦਿੱਤੀ ਹੈ ਔਰ ਉਹਨਾਂ ਨੇ ਸਾਡੇ ਤੇ ਵੀ ਝੂਠੀ ਕੰਪਲੇਂਟ ਪਾਈ ਹੈ। ਉਹਨਾਂ ਨੇ ਸਾਡੇ ਤੇ ਵੀ ਝੂਠੀ ਕੰਪਲੇਂਟ ਪਾਈ ਹੈ ਕਿ ਸਾਡੀ ਲੇਡੀਜ਼ ਨਾਲ ਬਦਸਲੂਕੀ ਕੀਤੀ ਹੈ, ਇਹ ਕੀਤਾ, ਉਹ ਕੀਤਾ। ਅਸੀਂ ਕਿਹਾ ਜੀ ਤੁਸੀਂ ਸਾਹਮਣੇ ਸਾਡੇ ਕੋਲ ਸਾਰੀਆਂ ਸੀਸੀਟੀਵੀ ਫੁਟੇਜ ਹੈਗੀਆਂ, ਉਹਨੂੰ ਦੇਖ ਲਿਆ ਜਾਵੇ, ਜੋ ਜੇ ਕਾਰਵਾਈ ਬਣਦੀ ਹੈ ਤਾਂ ਸਾਡੇ ਤੇ ਕੀਤੀ ਜਾਵੇ।
ਅੱਜ ਸ਼ਹਿਰ ਦੀਆਂ ਕਈ ਪ੍ਰਮੁੱਖ ਹਸਤੀਆਂ ਹਿੰਦੂ ਧਰਮ ਨਾਲ ਜੁੜੀਆਂ ਹੋਈਆਂ ਰਿਪੋਰਟਰ ਇੱਥੇ ਆਈਆਂ, ਵਿਰਾਜਮਾਨ ਹੋਈਆਂ।
ਜਦੋਂ ਇਸ ਮੰਦਰ 'ਚ ਬੇਅਦਬੀ ਹੋਈ, ਰਾਤੀ ਸਾਰੇ ਇੱਥੇ ਲੋਕ ਬਹੁਤ ਸਾਰੇ ਇਕੱਠੇ ਹੋਏ ਸੀ, ਸਾਰਿਆਂ ਦੇ ਸਲਾਹ ਬਣਾਏ ਕਿ ਕੱਲ ਦੁਪਹਿਰੇ 12:30 ਵਜੇ ਦਾ ਅੱਜ ਦਾ ਟਾਈਮ ਰੱਖਿਆ ਗਿਆ। ਅਸੀਂ ਸਾਰੇ ਸ਼ਹਿਰ ਨੂੰ ਆਹਵਾਨ ਕੀਤਾ ਕਿ ਜੇ ਮੰਦਰ ਪ੍ਰਬੰਧਕ ਕਮੇਟੀ ਕੁਝ ਕਰ ਰਹੀ ਹੈ, ਅਗਰ ਉਹ ਗਲਤ ਕਰ ਰਹੀ ਤਾਂ ਸਾਨੂੰ ਦੱਸੋ, ਔਰ ਅਗਰ ਠੀਕ ਹੈ ਤਾਂ ਮੰਦਰ ਦੀ ਵਿਵਸਥਾ ਬਣਾਉਣ ਲਈ ਸਾਡਾ ਸਾਥ ਦਿਓ। ਅੱਜ ਸ਼ਹਿਰ ਦੇ ਸਾਰੇ ਧਾਰਮਿਕ, ਸਮਾਜਿਕ ਔਰ ਸਾਰੇ ਸੰਤ ਸਮਾਜ ਇੱਥੇ ਇਕੱਠਾ ਹੋਇਆ। ਉਹਨਾਂ ਨੇ ਜੋ ਵੀ ਮੁੱਦੇ ਪਾਸ ਕੀਤੇ ਹੈ ਕਿ ਐਸੇ ਲੋਕ ਜਿਹੜੇ ਮੰਦਰ ਦੇ ਵਿੱਚੋਂ ਆਪਣਾ ਆਮਦਨ ਦਾ ਸੋਰਸ ਬਣਾਉਂਦੇ ਹੈ ਔਰ ਮੰਦਰ ਦੀ ਮਰਿਆਦਾ ਨੂੰ ਭੰਗ ਕਰਦੇ ਆ, ਉਹਨਾਂ ਦਾ ਮੰਦਰ ਦੇ ਵਿੱਚ ਆਉਣ ਦਾ ਬਾਈਕਾਟ ਕੀਤਾ ਜਾਵੇ, ਉਹਨਾਂ ਦਾ ਮੰਦਰ ਆਉਣ ਦੀ ਐਂਟਰੀ ਬੈਨ ਕੀਤੀ ਜਾਵੇ ਔਰ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਹੈ ਕਿ ਸਾਡੇ ਤੇ ਜਿਹੜੀ ਉਹਨਾਂ ਤੇ ਜਿਹੜੀ ਕਾਰਵਾਈ ਬਣਦੀ ਹੈ ਉਹ ਤੇ ਕਾਰਵਾਈ ਕੀਤੀ ਜਾਵੇ। ਕੱਲ ਦੁਪਹਿਰੇ 11:30 ਵਜੇ ਮੰਦਰ ਦੇ ਵਿੱਚ ਸਾਰੇ ਸੰਤ ਸਮਾਜ ਔਰ ਸਾਰੇ ਸ਼ਹਿਰ ਵਾਸੀ, ਹਿੰਦੂ ਸੰਗਠਨ ਫਿਰ ਇਕੱਠੇ ਹੋਣਗੇ ਔਰ ਡਿਵੀਜ਼ਨ ਨੰਬਰ 4 ਦੇ ਬਾਹਰ ਧਰਨਾ ਦਿੱਤਾ ਜਾਏਗਾ। ਜੈ ਸ਼੍ਰੀ।